ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਬੇਨਤੀ ਹੈ ਕਿ ਆਪਣੀ ਤਸੱਲੀ ਕਰਕੇ ਫਿਰ ਖਰੀਦਦਾਰੀ ਕਰਿਆ ਕਰੋ, ਕੋਈ ਵੀ ਲਾਂਭੇ ਵਾਲੀ ਗੱਲ ਨਾ ਰਹਿ ਜੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਆ ਗਿਆ ਨਾਲ ਅਮੀਸ਼ਾ, ਠੀਕ ਹੈ ਜੀ।
ਹਮੇਸ਼ਾ।
ਨੇੜੇ ਆ ਗਿਆ ਖਾਲੜਾ, ਨਾਰਲੀ, ਸਿੱਧਵਾਂ, ਭਿੱਖੀਵਿੰਡ, ਮਾੜੀ ਮੇਘਾ, ਬਿਲਕੁਲ ਨੇੜੇ ਨੇੜੇ ਪਿੰਡ ਆ ਅਮੀਸ਼ਾ ਦੇ ਸੱਜਣੋ। ਤੇ ਜ਼ਿਲ੍ਹੇ ਦੀ ਗੱਲ ਕਰੀਏ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ ਆ ਗਈ। ਬਾਈ ਸ਼ਮਸ਼ੇਰ ਸਿੰਘ ਜੀ ਦੇ ਫਾਰਮ ਤੇ ਪਹੁੰਚੇ ਆ। ਦੋ ਵੈੜਾਂ ਤਕਰੀਬਨ, ਇੱਕ ਦਾ ਸੱਜਣੋਂ ਸੌਦਾ ਆਇਆ ਹੈ ਤੇ ਇਹ ਜਿਹੜੀ ਇੱਕ ਦਾ ਹੁਣ ਆਪਾਂ ਡਿਟੇਲ ਸਾਂਝੀ ਕਰਾਂਗੇ। ਪੁੱਛਦੇ ਆ ਬਾਈ ਨੂੰ ਕਿੰਨਾ ਮਿਲਕ ਤੇ ਚੱਲ ਰਹੀ ਆ, ਕਿੱਦਾਂ ਦਾ ਰਹੂਗਾ ਰੇਟ। ਜੁੜੇ ਰਹੋ ਐਂਡ ਤੱਕ ਜੀ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਠੀਕ ਜੀ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ? ਵਧੀਆ, ਤੁਸੀਂ ਸੁਣਾਓ?
ਹਾਂ ਕਿਰਪਾ ਜੀ। ਹਾਂ ਐਡਰੈਸ ਨੋਟ ਕਰਾਈਏ ਪਿੰਡ ਜੀ।
ਚਲੋ ਕਿਰਪਾ ਜੀ। ਪਿੰਡ ਅਮੀਸ਼ਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨੇੜੇ ਖਾਲੜਾ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਸੱਠ ਪਚਾਨਵੇਂ ਨੌ ਸਤੱਤਰ।
ਠੀਕ ਆ।
ਹਾਂਜੀ।
ਤੇ ਇਹਦੇ ਮਗਰ ਵੱਛੀ ਤੇ ਵੱਛਾ ਆ ਗਿਆ, ਵੱਛਾ।
ਬੱਚਾ ਇਹਦੇ ਮਗਰ।
ਕਿੰਨਾ ਕੁ ਦੁੱਧ ਹੁਣ ਮਿਲਕ ਕਿੰਨੇ ਕੁ ਤੇ ਚੱਲ ਰਹੀ ਆ?
ਹਾਂਜੀ। ਹੁਣ ਤੁਸੀਂ ਪੰਦਰਾਂ ਮੰਨ ਕੇ ਚੱਲੋ, ਹੈਗਾ ਸਤਾਰਾਂ ਤੇ, ਪਰ ਪੰਦਰਾਂ ਦੀ ਗਰੰਟੀ।
ਪੰਦਰਾਂ ਤੇ ਗਰੰਟੀ ਆ ਸੱਜਣੋ।
ਹਾਂਜੀ।
ਤੋਰੀਏ ਆ ਸਾਹਮਣੇ ਤੁਸੀਂ ਮੈਲਾ ਦੇਖ ਰਹੇ ਜੇ, ਮੈਲੇ ਤੋਂ ਮੇਰੇ ਹਿਸਾਬ ਨਾਲ ਤਕਰੀਬਨ ਚਾਲੂ ਹੋ ਹੀ ਗਈ ਆ ਨਾ।
ਹਾਂਜੀ ਹਾਂਜੀ।
ਠੀਕ ਆ, ਮੈਲਾ ਚਾਲੂ ਹੋ ਗਈ ਕਰਮਾਂ ਵਾਲੀ।
ਹਾਂਜੀ।
ਤੇ ਸੂਏ ਦੀ ਗੱਲ ਕਰੀਏ ਇਹਦੇ ਕਿੰਨਾ ਕੁ ਹੋਊਗਾ?
ਦੂਜਾ ਸੂਆ।
ਦੂਜਾ ਆ ਗਿਆ ਹੈ।
ਹਾਂਜੀ।
ਥਣ ਥੁਣ ਚੋਣ ਸਿਰਾ ਹੀ ਆ, ਨਾੜਾਂ ਨੂੜਾਂ ਚੰਗੀਆਂ ਸੱਜਣੋ, ਫਾਰਮ ਵਾਲੀ ਆ।
ਹਾਂਜੀ ਹਾਂਜੀ। ਹਾਂ
ਤੇ ਜਿਹੜੀ ਸਾਹਮਣੇ ਉਹ ਪਰੇ ਵੱਜੀ ਉਹਦਾ ਸੌਦਾ ਹੋ ਚੁੱਕਾ। ਲਾਇਓ ਬਾਈ ਜੀ, ਘੁਮਾ ਲਿਓ। ਲਓ ਜੀ, ਬੋਦੀ ਵਾਲੀ ਵੈੜ ਜੇ ਤੇ ਫੁੱਲ ਵੱਡਾ ਜਿਹੜਾ ਦਾ ਢਾਂਚਾ ਜੇ। ਕੱਦ ਨਾ ਕੋਈ ਛੋਟਾ ਗਿਣਿਓ ਜਿਹੜਾ ਵੀ ਖਰੀਦਦਾਰੀ ਕਰਦਾ। ਨਾੜਾਂ ਨੂੜਾਂ ਵੇਖ ਸਕਦੇ ਬਹਾਨੇ ਤੇ ਦੋਵਾਂ ਸਾਈਡਾਂ ਤੇ ਚਾਰੇ ਅੱਗੋਂ ਪਿੱਛੋਂ ਹਰ ਇੱਕ ਸਾਈਡ ਤੋਂ ਮਿਲਣਗੀਆਂ ਸੱਜਣੋ।
ਹਾਂਜੀ।
ਤੇ ਸਮਾਂ ਕੋਈ ਤਿੰਨ ਕੁ ਦਾ ਹੋ ਗਿਆ, ਇਹ ਖਾਸ ਕਰਕੇ ਧਿਆਨ ਰੱਖਿਓ। ਇਹਨੇ ਕਿੰਨੀ ਕੁ ਛੇ ਛੇ ਤੋਂ ਛੇ ਚਵਾਈ ਹੁੰਦੀ ਤਕਰੀਬਨ।
ਹਾਂਜੀ ਹਾਂਜੀ, ਛੇ ਦਿਨੇ ਸੱਤ ਵਜੇ ਹੋਈ, ਸ਼ਾਮੀ ਛੇ ਵਜੇ।
ਅੱਛਾ ਠੀਕ ਆ, ਦਿਨੇ ਸੱਤ ਵਜੇ।
ਹਾਂਜੀ।
ਇਹ ਭੈਣ ਭਰਾ ਲਾ ਲਿਓ ਸ਼ਾਮ ਨੂੰ ਸੱਤ ਵਜੇ ਫਿਰ ਚਵਾਵਾਂਗੇ ਤੇ ਫਿਰ ਹੀ ਟਾਈਮ ਪੂਰਾ ਹੋਊ।
ਹਾਂਜੀ। ਹਾਂਜੀ ਹਾਂਜੀ।
ਹਾਂ ਕਿੰਨੀ ਘੱਟ ਕੁਆਲਿਟੀ ਬਣਨੀ ਉਸ ਹਿਸਾਬ ਨਾਲ ਆਪਦਾ ਖਿਆਲ ਕਰਿਓ। ਤੇ ਦੁੱਧ ਸਤਾਰਾਂ ਤੇ ਬਾਈ ਕਹਿੰਦਾ ਕਿ ਪੰਦਰਾਂ ਦੀ ਓਟ ਨਾਲ ਜਿਹੜਾ ਮਰਜ਼ੀ ਭੈਣ ਭਰਾ ਲੈ ਜੇ।
ਹਾਂਜੀ।
ਤੇ ਰੇਟ ਕਿੰਨਾ?
ਰੇਟ ਇਹਦਾ ਮੰਗਦੇ ਪੈਂਹਠ ਆ, ਹਾਂ ਨਾ ਬਾਹਠ ਦੀ ਦੇ ਦਾਂਗੇ।
ਹੂੰ ਬਾਹਠ ਹਜ਼ਾਰ ਦੀ ਇਹ ਵੈੜ ਦੇ ਦਾਂਗੇ।
ਹਾਂਜੀ ਹਾਂਜੀ।
ਓਕੇ ਜੀ, ਇਹ ਬਾਹਠ ਹਜ਼ਾਰ ਦੀ ਸੱਜਣੋਂ ਵੈੜ ਮਿਲ ਜੂਗੀ, ਪਿੰਡ ਅਮੀਸ਼ਾ, ਨੇੜੇ ਰਹਿ ਗਿਆ ਖਾਲੜਾ।
ਹਾਂਜੀ। ਹਾਂਜੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।